ਜੀ ਬਾਜਾਂ ਵਾਲੇ ਨੇ, ਇਸ ਭਾਰਤ ਦੇ ਰਖਵਾਲੇ ਨੇ, ਦਿਲੋਂ ਹੋਏ ਗੁੱਸੇ ਵਿੱਚ ਕਾਲੇ ਨੇ ਸੀ ਲਿਖ ਰਹੇ ਚਿੱਠੀਆਂ ਪਾਉਣ ਲਈ। ਇੱਕ ਮੁੱਠ ਹੋ ਜਾਵੋ ਸੂਰਮਿਓ, ਪੰਜਾਬ ਨੂੰ ਸਵਰਗ, ਪੰਜਾਬ ਨੂੰ ਸਵਰਗ ਬਣਾਉਣ ਲਈ।
ਬੜੇ ਪਾਪੀ ਵਾਅਦੇ ਕਰਦੇ ਨੇ, ਬੇਅੰਤ ਬਦੋਸ਼ੇ ਮਰਦੇ ਨੇ, ਪਏ ਧਰਮੀ ਦੁਖੜੇ ਜਰਦੇ ਨੇ, ਰੱਖਿਆ ਕਰ ਦੁਖੀ ਬਚਾਉਣੇ ਨੇ। ਇੱਕ ਪਾਨ ਚਰਾਏ ਇਨਸਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਸਤਿਗੁਰ ਜੀ ਬਾਜਾਂ ਵਾਲੇ ਨੇ, ਇਸ ਭਾਰਤ ਦੇ ਰਖਵਾਲੇ ਨੇ, ਦਿਲੋਂ ਹੋਏ ਗੁੱਸੇ ਵਿੱਚ ਕਾਲੇ ਨੇ ਸੀ ਲਿਖ ਰਹੇ ਚਿੱਠੀਆਂ ਪਾਉਣ ਲਈ। ਇੱਕ ਮੁੱਠ ਹੋ ਜਾਓ ਸਿੰਘੋ ਸੂਰਮਿਓ, ਪੰਜਾਬ ਨੂੰ ਸਵਰਗ, ਪੰਜਾਬ ਨੂੰ ਸਵਰਗ ਬਣਾਉਣ ਲਈ।
ਬੜੇ ਪਾਪੀ ਵਾਅਦੇ ਕਰਦੇ ਨੇ, ਬੇਅੰਤ ਬਦੋਸ਼ੇ ਮਰਦੇ ਨੇ, ਭਈ ਧਰਮੀ ਦੁਖੜੇ ਜਰਦੇ ਨੇ, ਰੱਖਿਆ ਕਰ ਦੁਖੀ ਬਚਾਉਣੇ ਨੇ। ਇੱਕ ਪਾਨ ਚਰਾਏ ਇਨਸਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਬੜੇ ਜ਼ੋਰ 'ਚ ਜਾਬਰ ਰਸਾਈ ਆ, ਬੜੀ ਲੋਟੂਆਂ ਲੁੱਟ ਮਚਾਈ ਆ, ਅਤੇ ਝੂੜ ਰਹੀ ਸਚਾਈ ਆ ਦੁਖੀਆਂ ਨੂੰ ਸਾਥੀ ਲਾਉਣ ਲਈ। ਇੱਕ ਮੁੱਠ ਹੋ ਜਾਓ ਹਿੰਦੂਓ, ਹਿੰਦ ਦਿਓ ਪੰਜਾਬ ਨੂੰ ਸਵਰਗ, ਪੰਜਾਬ ਨੂੰ ਸਵਰਗ ਬਣਾਉਣ ਲਈ।
ਏ ਅੱਜ ਵਾਰ ਖੇਤ ਨੂੰ ਖਾ ਰਹੀ ਆ, ਗੱਲ ਝੂਠੀ ਜਗ ਤੇ ਛਾ ਰਹੀ ਆ, ਅਤੇ ਦੁਨੀਆ ਪਈ ਕਰ ਲਾ ਰਹੀ ਆ, ਅਸੀਂ ਪਾਪੀ ਨੂੰ ਸਮਝਾਉਣਾ ਏ। ਇੱਕ ਪਾਣ ਚਰਾ ਇਨਸਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਮਾੜਿਆਂ ਨੂੰ ਤਗੜੇ ਕੁੱਟ ਰਹੇ, ਕਈ ਪੱਤ ਕਈਆਂ ਦੀ ਲੁੱਟ ਰਹੇ, ਦੁੱਖ ਦੁਨੀਆ ਦੇ ਨਿਤ ਟੁੱਟ ਰਹੇ, ਉਹਨਾਂ ਦੇ ਦਰਦ ਵੰਡਾਉਣ ਲਈ। ਇੱਕ ਮੁੱਠ ਆ ਜੋ ਹਿੰਦੂਓ, ਹਿੰਦ ਦਿਓ ਪੰਜਾਬ ਨੂੰ ਸਵਰਗ ਬਣਾਉਣ ਲਈ।
ਏ ਆਹ ਹੁਕਮ ਰੰਗੇ ਸਾਈ ਦਾ, ਨਿਤ ਜੰਜੂ ਸ਼ਵਾ ਮਨ ਲਾਈ ਦਾ, ਹਿੰਦੂਆਂ ਦਾ ਧਰਮ ਗਵਾਈ ਦਾ, ਹੁਣ ਨਿਤ ਨਹੀਂ ਸੀਸ ਕਟਾਉਣਾ ਏ। ਇੱਕ ਪਾਣ ਚਰਾਏ ਇਨਸਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਦਿਸੇ ਅਣਖ ਦੇਸ ਚੋਂ ਮੁੱਕੀ ਐ, ਸਚਾਈ ਫਿਰਦੀ ਲੁੱਕੀ ਐ, ਪਈ ਤੌਣ ਇੱਜ਼ਤ ਦੀ ਝੁੱਕੀ ਐ, ਸਭਨਾਂ ਦੀ ਇੱਜ਼ਤ ਬਚਾਉਣ ਲਈ। ਇੱਕ ਮੁੱਠ ਹੋ ਜਾਓ ਹਿੰਦੂਓ, ਹਿੰਦ ਦਿਓ ਪੰਜਾਬ ਨੂੰ ਸਵਰਗ, ਪੰਜਾਬ ਨੂੰ ਸਵਰਗ ਬਣਾਉਣ ਲਈ।
ਇਹ ਸਭ ਦੇ ਚਿਹਰੇ ਮਜਰਾਏ ਨੇ, ਗਮੀਆਂ ਦੇ ਬੱਦਲ ਛਾਏ ਨੇ, ਗਏ ਮੰਦਰਾਂ ਨੇ ਢਾਏ ਨੇ, ਮੰਦਰਾਂ ਤੇ ਸਤਰ ਚਲਾਉਣੇ ਨੇ। ਇੱਕ ਪਾਣ ਚਰਾਏ ਨਿਸ਼ਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਛੱਡੋ ਜੀਣ ਮਰਨ ਦੇ ਝੇੜੇ ਨੂੰ, ਲਓ ਲੱਖ ਚੁਰਾਸੀ ਗੇੜੇ ਨੂੰ, ਲਾਓ ਪਾਰ ਧਰਮ ਦੇ ਬੇੜੇ ਨੂੰ, ਧਰਮਾਂ ਦੀ ਢਾਲ ਬਚਾਉਣ ਲਈ। ਇੱਕ ਮੁੱਠ ਜਾਓ ਹਿੰਦੂਓ, ਹਿੰਦ ਦਿਓ ਪੰਜਾਬ ਨੂੰ ਸਵਰਗ, ਪੰਜਾਬ ਨੂੰ ਸਵਰਗ ਬਣਾਉਣ ਲਈ।
ਮਸਤੋ ਉਪਕਾਰ ਦੇ ਕੰਮ ਲਈ, ਸੋਚੀਏ ਤਨ ਦੇ ਚੰਮ ਲਈ, ਬਣੀਏ ਮਾਦਰੀ ਡਰਦੇ ਜੰਮ ਲਈ, ਅਸਾਂ ਗੁਣ ਜਗਦੀਸ਼ ਤੇ ਗਾਉਣੇ ਨੇ। ਇੱਕ ਪਾਰ ਚਰਾਏ ਨਿਸ਼ਾਨਾਂ ਨੂੰ, ਅਸਾਂ ਸਤਰੀ ਸਿੰਘ, ਅਸਾਂ ਸਤਰੀ ਸਿੰਘ ਸਜਾਉਣੇ ਨੇ।
ਰੀ ਸਿੰਘ ਸਜਾਉਣੇ ਨੇ।
ਬੇਅੰਤ ਭੈਣਾਂ ਵੱਲੋਂ, ਵੀਰਾਂ ਵੱਲੋਂ ਕੀਰਤਨ ਭੇਟ ਮਾਇਆ ਹਾਜ਼ਰ ਹੋ ਰਹੀ। ਮਹਾਰਾਜ ਕਿਰਪਾ ਕਰਨੀ, ਤੰਦਰੁਸਤੀਆਂ, ਚੜ੍ਹਦੀਆਂ ਕਲਾ, ਕਿਰਤ ਕਮਾਈਆਂ 'ਚ ਵਾਧੇ, ਮਨ ਦੇ ਮਨੋਰਥ ਪੂਰੇ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਜਿਹੜੀਆਂ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰਿਆਂ ਦਾ ਮਹੀਨਾ ਖੁਸ਼ੀਆਂ ਦੇ ਭਰਿਆ ਲੰਘੇ, ਸਭ ਨੂੰ ਸਤਿਗੁਰੂ ਤੰਦਰੁਸਤੀਆਂ ਬਖਸ਼ਿਸ਼ ਕਰਨ। ਅੱਜ ਸੰਤ ਬਾਬਾ ਅਵਤਾਰ ਸਿੰਘ ਜੀ ਛੱਤ ਵਾਲੇ ਮਹਾਂਪੁਰਖ, ਨਹਿਰ ਦੇ ਕੰਢੇ ਤਲਵੰਡੀ ਵਿਰਕ, ਜਿਹੜੇ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ, ਜਿੱਥੋਂ ਭਾਈ ਜਸਵਿੰਦਰ ਸਿੰਘ ਜੀ ਪਾਹੜਾ, ਬਾਬਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਤੁਸੀਂ ਜਾਣਦੇ ਹੋ ਕਿ ਸਿਵਲ ਹਸਪਤਾਲ ਗੁਰਦਾਸਪੁਰ ਰੋਜ਼ ਦੁਪਹਿਰੇ ਤੇ ਰੋਜ਼ ਸ਼ਾਮ ਨੂੰ ਲੰਗਰ ਬਣਾ ਕੇ ਪ੍ਰਬੰਧਕ ਜਨ ਤੇ ਹਸਪਤਾਲ ਦੇ ਵਿੱਚ ਪਹੁੰਚਾਉਂਦੇ ਨੇ। ਮੁਕੇਰੀਆਂ ਨਾਲ ਹੀ ਗੁਰਦਾਸਪੁਰ ਦੇ ਹਸਪਤਾਲ, ਜਿੱਥੇ ਇਹਨਾਂ ਵੱਲੋਂ ਲੰਗਰ ਪਹੁੰਚਦੇ ਨੇ, ਬਹੁਤ ਵੱਡੀ ਸੇਵਾ ਇਹਨਾਂ ਦੀ। ਤੇ ਨਾਲ ਦੂਸਰੇ ਬੰਨੇ ਜਿੱਥੇ ਗੁਰਦਾਸਪੁਰ ਕਚਹਿਰੀ ਆ, ਉੱਥੇ ਹਰ ਦੋ ਤਰੀਕ ਨੂੰ ਅਟੁੱਟ ਲੰਗਰ ਜਿਹੜੇ ਨੇ ਉੱਥੇ ਵਰਤਦੇ ਨੇ।
ਪਠਾਨਕੋਟ ਕਚਹਿਰੀ ਦੇ ਵਿੱਚ ਪੰਜ ਤਰੀਕ ਹਰ ਮਹੀਨੇ ਦੀ, ਉੱਥੇ ਪੰਜ ਤਰੀਕ ਨੂੰ ਅਟੁੱਟ ਲੰਗਰ ਵਰਤਦੇ ਨੇ। ਨਾਲ ਹੀ ਇਹ ਜਿਹੜੇ ਸੇਵਾਦਾਰ ਨੇ, ਇਹ ਗਰੀਬ ਲੜਕੀਆਂ ਜਿਨ੍ਹਾਂ ਦੇ ਮਾਪੇ ਗਰੀਬ ਨੇ, ਉਹਨਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਨੇ, ਨਾਲ ਜਥਾ ਤਖਤ ਸਮਾਨ ਵੀ ਦਿੰਦੇ ਨੇ। ਤੇ ਇਹਨਾਂ ਪ੍ਰਬੰਧਕਾਂ ਦੀ ਬਹੁਤ ਵੱਡੀ ਇਹ ਜਿਹੜੀ ਸੇਵਾ। ਹੋਰ ਮੇਰੇ ਵੀਰਾਂ ਵੱਲੋਂ, ਮੇਰੀਆਂ ਭੈਣਾਂ ਵੱਲੋਂ ਕੀਰਤਨ ਭੇਟ ਮਾਇਆ ਹਾਜ਼ਰ, ਮਹਾਰਾਜ ਕਿਰਪਾ ਕਰਨੀ, ਤੰਦਰੁਸਤੀਆਂ, ਚੜ੍ਹਦੀਆਂ ਕਲਾ, ਕਿਰਤ ਕਮਾਈਆਂ ਚ ਵਾਧੇ ਪਾਉਣੇ, ਮਨ ਦੇ ਮਨੋਰਥ ਪੂਰੇ ਕਰਨੇ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ, ਹਾਜ਼ਰੀਆਂ ਦਰ ਪ੍ਰਵਾਨ ਕਰਨੀ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਕਹਿੰਦੇ ਨੇ ਇਹ ਜ਼ੁਲਮ ਸਾਡੇ ਕੋਲ ਜਰਿਆ ਨਹੀਂ ਜਾਣਾ, ਕਿਉਂਕਿ ਜ਼ੁਲਮ ਕੌਣ ਕਰਦਾ ਸੀ ਉਸ ਵੇਲੇ? ਹਿੰਦੁਸਤਾਨ ਦੀ ਗੱਦੀ ਉੱਤੇ ਹੈਗਾ ਸੀ ਔਰੰਗਜ਼ੇਬ, ਤੇ ਉਹਨੇ ਬਹੁਤ ਜ਼ਿਆਦਾ ਜਿਹੜਾ ਦੁਨੀਆ ਦੇ ਨਾਲ ਧੱਕਾ ਕਰ ਰਿਹਾ ਸੀ, ਜਿੱਦਾਂ ਅੱਜ ਸਾਡੇ ਨਾਲ ਮੋਦੀ ਕਰ ਰਿਹਾ, ਕਿਉਂਕਿ ਦਿੱਲੀ ਦੀ ਸਦਾ ਹੀ ਟੱਕਰ ਰਹੀ ਆ ਪੰਜਾਬ ਦੇ ਨਾਲ, ਕਿਸਾਨਾਂ ਦੀ ਸੰਗ ਦਿੱਲੀ ਦੀ ਸਦਾ ਟੱਕਰ ਰਹੀ ਹੈ। ਪਹਿਲਾਂ ਵੀ ਸਾਡੇ ਸਿੰਘਾਂ ਨੇ ਜਾ ਕੇ ਧਰਨੇ ਲਾਏ ਤੇ ਸਾਧ ਸੰਗਤ ਜੀ ਉੱਥੇ ਕਈਆਂ ਸਿੰਘਾਂ ਨੇ ਸ਼ਹੀਦੀ ਪਾ ਦਿੱਤੀ। ਇਹ ਸਰਕਾਰ ਵਾਅਦੇ ਕਰਕੇ ਮੁੜ ਕੇ ਮੁੱਕਰ ਗਈ। ਤੇ ਸਾਧ ਸੰਗਤ ਜੀ ਹੁਣ ਫੇਰ ਸਿੰਘਾਂ ਨੇ ਜਾ ਕੇ ਉੱਥੇ ਧਰਨੇ ਲਾਏ ਨੇ ਤੇ ਮੋਦੀ ਨੂੰ ਇਹ ਚੇਤਾ ਭੁੱਲ ਗਿਆ ਕਿ ਇਹਨਾਂ ਕਿਸਾਨਾਂ ਨੇ ਮੈਨੂੰ ਵੋਟਾਂ ਪਾ ਕੇ ਮੈਨੂੰ ਇਸ ਗੱਦੀ ਤੇ ਬਿਠਾ ਲਿਆ, ਤੇ ਉਹਨਾਂ ਹੀ ਕਿਸਾਨਾਂ ਦੇ ਲਹੂ ਦੇ ਨਾਲ ਨਹਾਉਣ ਡਿਆ। ਤੇ ਸਾਧ ਸੰਗਤ ਜੀ ਰਾਜ ਨਹੀਂਗਾ ਕੋਈ ਵੀ। ਉਦੋਂ ਔਰੰਗਜ਼ੇਬ ਵੀ ਇਦਾਂ ਕਰਦਾ ਸੀ, ਉਹ ਵੀ ਕਿਸੇ ਨੂੰ ਨਹੀਂ ਸੀ ਵੇਖਦਾ, ਕਿਸੇ ਬੰਦੇ ਨੂੰ, ਕਿਸੇ ਹਿੰਦੂ ਨੂੰ, ਕਿਸੇ ਮੁਸਲਮਾਨ ਨੂੰ, ਜਿਹੜਾ ਵੀ ਉਹਦੇ ਕਾਬੂ ਆਉਂਦਾ ਸੀ ਉਹਨੂੰ ਹੀ ਮਾਰ ਦਿੰਦਾ ਸੀ। ਤੇ ਸਾਧ ਸੰਗਤ ਜੀ ਕਿਸਾਨਾਂ ਨਾਲ ਧੱਕਾ ਹੋ ਰਿਹਾ। ਤੇ ਮੈਂ ਕਿਸਾਨਾਂ ਬਾਰੇ ਇੱਕ ਕਵਿਤਾ ਲਿਖੀ ਆ, ਪ੍ਰਸੰਗ ਬਾਅਦ ਵਿੱਚ ਕਹੂੰ, ਪਹਿਲਾਂ ਕਿਸਾਨਾਂ ਵਾਲੀ ਕਵਿਤਾ ਬੜੇ ਪਿਆਰ ਨਾਲ ਸੁਣੀਏ। ਕੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਆ ਕਿ ਮਹਾਰਾਜ ਮੋਦੀ ਨੂੰ ਅਕਲ ਦਿਓ, ਇਹਨੂੰ ਠੰਡ ਵਰਤਾਓ ਤੇ ਕਿਸਾਨਾਂ ਦੀਆਂ ਮੰਗਾਂ ਮੰਨ ਲਏ ਤੇ ਕਿਸਾਨ ਚੜ੍ਹਦੀ ਕਲਾ ਨਾਲ ਮੋਰਚਾ ਜਿੱਤ ਕੇ ਤੇ ਪੰਜਾਬ ਵਿੱਚ ਆਉਣ। ਕੀ ਲਿਖਿਆ ਕਵਿਤਾ 'ਚ, ਪਿਆਰ ਨਾਲ ਸਰਵਣ ਕਰੀਏ ਜੀ।
ਬਾਜਾਂ ਵਾਲੇ ਤੇਰੇ ਅੱਗੇ ਅਰਜ਼ੋਈਏ, ਪੁੱਬਾਂ ਮਾਰ ਮਾਰ ਦੁਨੀਆ ਜੋ ਰੋਈਏ।
ਤੇਰੇ ਪਿਆਰ ਦੀ ਨਹੀਂ ਸੁਣਦਾ ਕੋਈ ਏ। ਜ਼ੁਲਮ ਅੱਗੇ ਕਹਿੰਦੇ ਝੁਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਉਹ ਦਿੱਲੀ ਤੇਰੇ ਉੱਤੇ ਜ਼ੁਲਮ ਸੀ ਕਰਿਆ, ਫਿਰ ਪਾਪਾਂ ਵਾਲਾ ਘੜਾ ਜਦੋਂ ਭਰਿਆ। ਵੇਖੋ ਮੋਦੀ ਨੇ ਸ਼ਰਮ ਵਿੱਚ ਮਰਿਆ, ਕਿ ਸ਼ੇਰਾਂ ਅੱਗੇ ਗਿੱਦੜਾਂ ਨੂੰ ਬੁੱਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਬਾਜਾਂ ਵਾਲੇ ਤੇਰੇ ਅੱਗੇ ਅਰਜ਼ੋਈਏ, ਬੁੱਬਾ ਮਾਰ ਮਾਰ ਦੁਨੀਆ ਜੋ ਰੋਈਏ। ਤੇਰੇ ਪਿਆਰਿਆਂ ਦੀ ਸੁਣਦਾ ਨਾ ਕੋਈ ਏ। ਜ਼ੁਲਮ ਅੱਗੇ ਕਹਿੰਦੇ ਝੁਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਦਿੱਲੀ ਤੇਰੇ ਉੱਤੇ ਜ਼ੁਲਮ ਸੀ ਕਰਿਆ, ਫਿਰ ਪਾਪਾਂ ਵਾਲਾ ਘੜਾ ਜਦੋਂ ਭਰਿਆ। ਵੇਖੋ ਮੋਦੀ ਨੀ ਸ਼ਰਮ ਵਿੱਚ ਮਰਿਆ, ਕੀ ਸ਼ੇਰਾਂ ਅੱਗੇ ਗਿੱਦੜ ਬੁੱਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਦਿੱਲੀ ਚੜ੍ਹ ਕੇ ਪੰਜਾਬ ਉੱਤੇ ਆਉਂਦੀ ਰਹੀ, ਆ ਪੰਜਾਬ ਵਿੱਚ ਲੁੱਟ ਜੋ ਮਚਾਉਂਦੀ ਰਹੀ। ਆ ਕੇ ਸਾਡੇ ਖੂਨ ਨਾਲ ਜੋ ਨਹਾਉਂਦੀ ਰਹੀ। ਇੰਨਾ ਮੌਤ ਵਾਲਾ ਨਾਚ ਨੱਚਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਇਹਨੇ ਕਾਲੇ ਕਾਨੂੰਨ ਜੋ ਬਣਾਏ ਸੀ, ਇਹ ਦੁਨੀਆ ਦੇ ਮਨ ਨੂੰ ਨਾ ਭਾਏ ਸੀ। ਨਿਤ ਦਿਨੇ ਕਹਿੰਦੇ ਲੋਕਾਂ ਨੇ ਵਗਾਏ ਸੀ, ਕਹਿੰਦੇ ਟੁੱਕ ਮਿਲੇ ਤੇ ਫਿਰ ਨੱਚਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਸਾਨੂੰ ਉੱਨੀ ਸੌ ਚੁਰਾਸੀ ਨਹੀਂਓ ਭੁੱਲਦੀ, ਜਦੋਂ ਰਾਤ ਸਾਡੀ ਸੜਕਾਂ ਤੇ ਡੁੱਲਦੀ। ਸਿੱਖੀ ਵੇਖੀ ਅਸੀਂ ਕੰਡਿਆਂ ਤੇ ਰੁੱਲਦੀ। ਮਿਲੇ ਕੁਰਸੀ ਤੇ ਇਹਨਾਂ ਬੁੱਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਓ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਵਾਏ ਸੀ, ਲਾਲ ਨੀਹਾਂ ਵਿੱਚ ਹੈ ਚਣਵਾਏ ਸੀ, ਬੰਦ ਬੰਦ ਇੱਥੇ ਹੈਗੇ ਕਟਵਾਏ ਸੀ। ਕਿ ਆ ਜ਼ੁਲਮ ਅੱਗੇ ਝੁਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਜਿਹੜੇ ਦਿੱਲੀ ਵਿੱਚ ਧਰਨੇ ਜੋ ਲਾਉਂਦੇ ਨੇ, ਤੇਰੇ ਨਾਮ ਵਾਲੇ ਲੰਗਰ ਜੋ ਚਲਾਉਂਦੇ ਨੇ।
ਕਈ ਹੱਸ ਕੇ ਸ਼ਹੀਦੀਆਂ ਵੀ ਪਾਉਂਦੇ ਨੇ। ਤੇਰੇ ਸਿੱਖਾਂ ਦਾ ਸੀਸ ਝੁਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਦਾਤਾ ਤਾਈਂ ਥੋੜਾ ਉਹਨੂੰ ਸਮਝਾ ਦਿਓ, ਮੌਤ ਉਹਦੇ ਸਿਰ ਉੱਤੇ ਕਹਿੰਦੇ ਪਾ ਦਿਓ। ਇਹਨੂੰ ਦਿੱਲੀ ਵਿੱਚ ਕਹਿੰਦੇ ਸਮਝਾ ਦਿਓ, ਉਹਦੇ ਮਸਤਾ ਦਾ ਹੈਗਾ ਮੁੱਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਹੁਣ ਮੋਦੀਆਂ ਤੂੰ ਬਾਹਰ ਕਿਉਂ ਆਉਂਦਾ ਨਹੀਂ? ਸਾਨੂੰ ਆਣ ਕੇ ਤੇ ਮੁਖ ਤੂੰ ਦਿਖਾਉਂਦਾ ਨਹੀਂ, ਸਾਨੂੰ ਆਣ ਕੇ ਤੇ ਮੂੰਹ ਤੂੰ ਦਿਖਾਉਂਦਾ ਨਹੀਂ, ਕਦੀ ਮਨ ਵਾਲੀ ਬਾਤ ਤੂੰ ਬਤਾਉਂਦਾ ਨਹੀਂ। ਪਾਪ ਕਰਕੇ ਕਦੀ ਲੁਕਣਾ ਨਹੀਂ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ ਚਾਹੀਦਾ।
ਚਾਰ ਖਾਲਸੇ ਜੋ ਦਿੱਲੀ ਵਿੱਚ ਆਏ ਨੇ, ਚਾਰ ਖਾਲਸੇ ਜੋ ਦਿੱਲੀ ਵਿੱਚ ਆਏ ਨੇ, ਤੇਰੇ ਨਾਲ ਪ੍ਰੀਤਮ ਬਲਦੇਵ ਨੂੰ ਲੈ ਆਏ ਨੇ। ਸੰਤ ਸਰਮੇ ਨੇ ਲਿਖ ਕੇ ਸੁਣਾਏ ਨੇ, ਨਾਮ ਭੁੰਬਲੀ ਦਾ ਸਦਾ ਉੱਚਾ ਹੈਗਾ ਚਾਹੀਦਾ, ਤੇਰੇ ਖਾਲਸੇ ਦਾ ਝੰਡਾ ਝੁਕਣਾ ਨਹੀਂ।
ਝੁਕਣਾ ਨਹੀਂ ਚਾਹੀਦਾ।
ਇਹ ਖਾਲਸੇ ਗੁਰੂ ਮਹਾਰਾਜ ਨੇ ਬਣਾਏ ਇਸੇ ਕਰਕੇ ਨੇ ਕਿ ਕਦੀ ਵੀ ਇਹਨਾਂ ਦਾ ਸਿਰ ਜਿਹੜਾ ਝੁਕ ਨਹੀਂ ਸਕਦਾ। ਇਸੇ ਕਰਕੇ ਮੈਂ ਕਵਿਤਾ ਲਿਖੀ ਸੀ ਕਿ ਮੋਦੀ ਸਾਹਿਬ, ਤੁਹਾਨੂੰ ਦੁਨੀਆ ਨੇ ਗੱਦੀ ਦੇ ਉੱਤੇ ਬਿਠਾ ਲਿਆ ਤੇ ਇੰਨਾ ਜ਼ੁਲਮ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਨਾ ਕਰੋ ਕਿ ਦੁਨੀਆ ਤੁਹਾਡਾ ਨਾਂ ਲੈਣਾ ਵੀ ਜਿਹੜਾ ਉਹ ਮਾੜੀ ਗੱਲ ਸਮਝੇ। ਇਸੇ ਕਰਕੇ ਬੇਨਤੀ ਕੀਤੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਗਾੜੀ, ਤੁਸਾਂ ਨੇ ਕਵਿਤਾ ਸਰਵਣ ਕੀਤੀ ਹੈ। ਜਿੱਦਾਂ ਹੁਣ ਮੋਦੀ ਕਰ ਰਿਹਾ, ਇਹਦੇ ਤਰ੍ਹਾਂ ਔਰੰਗਜ਼ੇਬ ਜਦੋਂ ਦਿੱਲੀ ਦਾ ਬਾਦਸ਼ਾਹ ਸੀ ਤੇ ਉਹਦਾ ਇਹਨੇ ਵੀ ਅੰਤ ਕੀਤੀ ਸੀ। ਉਹਨੇ ਕੀ ਕੀਤਾ? ਈਦ ਆ ਈਦ ਲੰਘ ਕੇ ਗਈ ਹੈ ਵੀਰਵਾਰ, ਆ ਜਿਹੜੀ ਈਦ ਲੰਘ ਕੇ ਗਈ ਵੀਰਵਾਰ, ਜਿੱਦਣ ਬੁਰਜ ਸਾਹਿਬ ਤੋਂ ਨਗਰ ਕੀਰਤਨ ਆਇਆ ਸੀ ਸਾਡੇ ਨਗਰਾਂ 'ਚ, ਉਦਣ ਈਦ ਸੀ। ਈਦ ਵਾਲੇ ਦਿਨ ਆਪਣੇ ਪਿਓ ਨੂੰ ਆਪਣੇ ਭਰਾ ਦਾ ਸੀਸ ਕੱਟ ਕੇ ਤੇ ਸਾਧ ਸੰਗਤ ਜੀ ਥਾਲੀ ਵਿੱਚ ਰੱਖ ਕੇ ਆਪਣੇ ਪਿਓ ਨੂੰ ਭੇਟਾ ਕੀਤਾ ਜੇਲ੍ਹ ਦੇ ਵਿੱਚ। ਉਹਦਾ ਪਿਓ ਸੀ ਸ਼ਾਹਜਹਾਨ, ਹਿੰਦੁਸਤਾਨ ਦਾ ਬਾਦਸ਼ਾਹ। ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਦਾ ਆਗਰੇ।
ਆਗਰੇ ਵਿੱਚ ਬੰਦ ਕੀਤਾ ਆਪਣੇ ਪਿਓ ਨੂੰ ਔਰੰਗਜ਼ੇਬ ਨੇ। ਆਪਣੇ ਪੁੱਤਰ, ਆਪਣੇ ਭਰਾ ਦਾ ਸੀਸ ਕੱਟ ਕੇ ਤੇ ਉਹਨੂੰ ਭੇਜਿਆ ਪਿਓ ਨੂੰ ਤੋਹਫਾ ਈਦ ਦਾ। ਕਹਿੰਦੇ ਲੈ ਪਿਤਾ, ਆਪ ਤੋਹਫਾ ਕਬੂਲ ਕਰ ਲੈ। ਤੇ ਸਾਧ ਸੰਗਤ ਜੀ, ਅੱਜ ਕੀ ਕੀਤਾ ਇਹਨੇ? ਦੂਸਰੇ ਬੰਨੇ ਇਹਦੇ ਪਿਓ ਕਹਿੰਦਾ ਗਰਮੀ ਬਹੁਤ ਜ਼ਿਆਦਾ ਤੇ ਮੈਂ ਜੇਲ੍ਹ ਦੇ ਵਿੱਚ ਬੰਦ ਵਾਂ। ਤੇ ਔਰੰਗਜ਼ੇਬ ਕਹਿੰਦਾ ਇੱਕ ਸਾਡੇ ਭਾਈ ਸੰਦੀਪ ਸਿੰਘ ਜੀ ਕਥਾਵਾਚਕ, ਜਿਨ੍ਹਾਂ ਨੇ ਸਾਡੇ ਤੋਂ ਬਾਅਦ ਤੁਹਾਡੇ ਚਰਨਾਂ ਦੀਆਂ ਹਾਜ਼ਰੀਆਂ ਭਰਨੀਆਂ ਨੇ, ਤੁਹਾਡੇ ਨਗਰ ਦੇ ਨੇ, ਬਹੁਤ ਦੂਰ ਦੂਰ ਤੱਕ ਇਹ ਕਥਾ ਕਰਨ ਵਾਸਤੇ ਜਾਂਦੇ ਨੇ। ਤੇ ਚਲੋ ਅਸੀਂ ਤੇ ਮਾੜਾ ਮੋਟਾ ਡੰਗ ਟਪਾਵਾ ਹੀ ਆ ਕਰੀਦਾ, ਗੁਰੂ ਮਹਾਰਾਜ ਜੀ ਕਿਰਪਾ ਕਰੇ। ਭਾਈ ਸੰਦੀਪ ਸਿੰਘ ਜੀ ਮਾਇਆ ਭੇਜ ਰਹੇ ਨੇ ਜਥੇ ਨੂੰ, ਮਹਾਰਾਜ ਕਿਰਪਾ ਕਰਿਓ, ਤੰਦਰੁਸਤੀਆਂ ਚੜ੍ਹਦੀਆਂ ਕਲਾ ਕਰਨੀਆਂ, ਕਿਰਤ ਕਮਾਈ 'ਚ ਵਾਧੇ, ਮਨ ਦੇ ਮਨੋਰਥ ਪੂਰੇ ਕਰਨੇ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ। ਗੱਲ ਹੁੰਦੀ ਪਿਆਰ ਦੀ। ਮੈਂ ਆ ਰਿਹਾ ਸੀ ਮੱਸਿਆ ਵਾਲੇ ਦਿਨ, ਟਾਹਲੀ ਸਾਹਿਬ ਤੋਂ ਮੱਸਿਆ ਲਾ ਕੇ ਆਇਆ, ਰਾਹ ਦੇ ਵਿੱਚ ਬਾਬਾ ਜੀ ਕਥਾ ਕਰ ਰਹੇ ਸਨ। ਮੈਂ ਮੱਥਾ ਟੇਕਿਆ, ਮੈਂ ਕਿਹਾ ਚਲੋ ਬਾਬਾ ਜੀ ਕੋ ਹਾਜ਼ਰੀ ਲਵਾ ਚੱਲੀਏ। ਇਹਨਾਂ ਨੇ ਹੁਕਮ ਕਰਕੇ ਰੋਕ ਲਿਆ। ਕਹਿੰਦੇ ਬਾਬਾ ਜੀ ਇੱਕ ਵਜੇ ਤੱਕ ਮੈਂ ਕਥਾ ਕਰਨੀ ਆ, ਉਦੋਂ ਤੋਂ ਬਾਅਦ ਤੁਸੀਂ ਵੀ ਕੁਝ ਸੰਗਤਾਂ ਦੇ ਰੂਬਰੂ ਹੋਇਓ। ਤਾਂ ਮੈਂ ਕਿਹਾ ਜੀ ਅਸੀਂ ਕਿਹੜਾ ਕਿਤੇ ਕੋਈ ਲੈਣ ਜਾਣਾ, ਕੋਈ ਕਾਪੀਆਂ ਫੜਨੀਆਂ, ਇਹ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ, ਜਿੱਥੇ ਡਾਹੋਗੇ ਉੱਥੇ ਲੱਗ ਜਾਂਗੇ। ਤੇ ਬਾਬਾ ਰਣਜੀਤ ਸਿੰਘ ਜੀ ਉੱਥੇ ਸਨ, ਸਾਡੇ ਪ੍ਰਧਾਨ ਭਾਈ ਸੇਵਾ ਸਿੰਘ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਹੁਕਮ ਕੀਤਾ ਕਿ ਬਾਬਾ ਜੀ ਤੁਸੀਂ ਕੁਝ ਨਾ ਕੁਝ ਸਮਾਂ, ਇੱਕ ਘੰਟਾ ਫਿਰ ਦਾਸ ਨੇ ਉੱਥੇ ਨਹਿਰ ਦੇ ਕੰਢੇ ਦੇ ਉੱਤੇ ਸੇਵਾ ਜਿਹੜੀ ਕਥਾ ਦੀ ਕੀਤੀ। ਤੋ ਭਾਈ ਸੰਦੀਪ ਸਿੰਘ ਜੀ ਉੱਥੇ ਪਹਿਲੋਂ ਸਨ, ਉਦਣ ਹੀ ਇਹਨਾਂ ਨੇ ਦੱਸਿਆ ਕਿ ਨਗਰ ਕੀਰਤਨ ਆ ਰਿਹਾ, ਨਾਲੇ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। ਆ ਕੇ ਗੁਜ਼ਾਰਾ ਕੀਤਾ ਸ਼ਾਹਜਹਾਨ ਬਾਦਸ਼ਾਹ ਨੇ ਤੇ ਨਾਲੇ ਮੱਥਾ ਟੇਕਿਆ ਬਾਬੇ ਨਾਨਕ ਨੂੰ। ਕਹਿੰਦੇ ਮਹਾਰਾਜ ਜਿਹੜੀ ਤੂੰ ਬਾਣੀ ਲੈ ਕੇ ਗਿਆ ਉਹ ਬਿਲਕੁਲ ਸੱਚੀ ਆ, ਉਹ ਝੂਠੀ ਨਹੀਂ, ਅਸੀਂ ਦੁਨੀਆ ਦੇ ਰਾਜੇ ਝੂਠੇ ਆ। ਤੇ ਵਾਕਿਆ ਸ਼ੇਰਾਂ ਨੂੰ ਘਾਹ ਖਵਾ ਸਕਣਾ ਤੂੰ, ਤੇਰੇ ਵਿੱਚ ਇਹ ਵਡਿਆਈਆਂ ਹੈਗੀਆਂ। ਉਹ ਬਾਦਸ਼ਾਹ ਦੇ ਨਾਲ ਟੱਕਰ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਤੇ ਕਹਿੰਦੇ ਸੀ, ਔਰੰਗਜ਼ੇਬ ਕਹਿੰਦਾ ਸੀ ਮੈਂ ਮੰਦਰ ਦੇ ਵਿੱਚ ਟੱਲੀ ਨਹੀਂ ਵੱਜਣ ਦੇਣੀ, ਮੈਂ ਸ਼ੰਖ ਨਹੀਂ ਵੱਜਣ ਦੇਣਾ, ਮੈਂ ਕੋਈ ਬੰਦਾ ਘੋੜੇ ਉੱਤੇ ਨਹੀਂ ਚੜੂਗਾ, ਕੋਈ ਬੰਦਾ ਸਿੰਘ ਨਹੀਂ ਅਖਵਾਊਗਾ। ਇਹ ਜਿਹੜੇ ਦੋ ਲਫ਼ਜ਼ ਨੇ ਨਾ, ਸਿੰਘ ਤੇ ਕੋਰ, ਮਹਾਨ ਕੋਸ਼ ਦੇ ਵਿੱਚ ਮੈਂ ਪੜ੍ਹਿਆ, ਕਹਿੰਦੇ ਸਿੰਘ ਕਹਿੰਦੇ ਆ ਸ਼ੇਰ ਨੂੰ, ਇਹ ਤੇ ਸਾਰੇ ਜਾਣਦੇ ਨੇ।
ਇਹ ਬਚਨ ਗੁਰੂ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਦਿੱਤਾ। ਤੇ ਕੋਰ ਬਚਨ ਜਿਹੜਾ ਕੋਰ, ਕੱਕੇ ਨੂੰ ਔਂਕੜ ਤੇ ਰਾਰਾ ਕੋਰ, ਕੋਰ ਇੱਕ ਪੰਛੀ ਆ ਜੰਗਲ ਦੇ ਵਿੱਚ, ਉਹ ਇੰਨਾ ਫੁਰਤੀਲਾ, ਉਹਦੇ ਜਿੰਨਾ ਕੋਈ ਫੁਰਤੀਲਾ ਜਾਨਵਰ ਹੈ ਨਹੀਂ। ਉਹਦੀ ਮਿਸਾਲ ਕੀ ਆ? ਕਹਿੰਦੇ ਜਦੋਂ ਸ਼ੇਰ ਮਾਸ ਖਾ ਕੇ ਰੱਜ ਕੇ ਸੌਂ ਜਾਂਦਾ ਨਾ, ਤੇ ਸ਼ੇਰ ਦਾ ਮੂੰਹ ਇਤਿਹਾਸ ਕਰਕੇ ਦਾ ਕਿ ਮੂੰਹ ਖੁੱਲਾ ਹੁੰਦਾ ਹਮੇਸ਼ਾ। ਤੇ ਚਲੋ ਸ਼ੇਰ ਤਾਂ ਤੁਸੀਂ ਨਹੀਂ ਵੇਖਿਆ, ਜਿਹੜਾ ਬੰਦਾ ਨਸ਼ਾ ਕਰਦਾ ਹੈ ਨਾ ਜ਼ਿਆਦਾ, ਸ਼ਰਾਬ ਜ਼ਿਆਦਾ ਪੀਂਦਾ ਹੋਵੇ, ਤਮਾਕੂ ਜ਼ਿਆਦਾ ਖਾਂਦਾ ਹੋਵੇ, ਸਿਗਰਟਾਂ ਜ਼ਿਆਦਾ ਪੀਂਦਾ ਹੋਵੇ, ਉਹਦਾ ਕਿਤੇ ਵੇਖ ਲਿਓ ਸਾਹ ਬਹੁਤ ਤੇਜ਼ ਚੱਲੂਗਾ, ਉਹ ਮੂੰਹ ਖੁੱਲਾ ਰੱਖ ਕੇ ਸੌਂਗਾ। ਪ੍ਰੈਕਟੀਕਲ ਕਰਕੇ ਵੇਖਿਓ, ਸ਼ੇਰ ਜਦੋਂ ਮਾਸ ਖਾ ਕੇ ਸੌਂਦਾ ਉਹਦਾ ਮੂੰਹ ਖੁੱਲਾ ਰਹਿੰਦਾ। ਇਹ ਕੋਰ ਪੰਛੀ ਕੀ ਕਰਦਾ? ਇਹ ਲਾਗੇ ਜਾਨਵਰ ਤੇ ਬੈਠਾ ਪੰਛੀ ਰੁੱਖ ਦੇ ਉੱਤੇ, ਇਹ ਜਦੋਂ ਸੌ ਸੌਂ ਜਾਂਦਾ ਤੇ ਫਿਰ ਜਾ ਕੇ ਇੰਨੀ ਤੇਜ਼ੀ ਨਾਲ ਜਾਂਦਾ, ਸ਼ੇਰ ਦੀ ਜੀਭ ਦੇ ਉੱਤੋਂ ਉਹਦਾ ਮਾਸ ਤੋੜ ਕੇ ਦੌੜ ਕੇ ਭੱਜ ਜਾਂਦਾ। ਤੇ ਕੋਈ ਛੋਟੀ ਗੱਲ ਨਹੀਂ ਗੀ, ਸ਼ੇਰ ਦੇ ਜਿੱਥੇ ਖਲੋਤਾ ਹੋਵੇ ਲੋਕੀ ਬਾਰਾਂ ਬਾਰਾਂ ਕੋਹ ਰਾਹ ਛੱਡ ਦਿੰਦੇ ਨੇ ਕਿ ਸ਼ੇਰ ਬੈਠਾ, ਤੇ ਉਹਦੀ ਜ਼ਬਾਨ ਦੇ ਵਿੱਚੋਂ ਮਾਸ ਕੱਢ ਕੇ ਲਿਆਉਣਾ ਕੋਈ ਛੋਟੀ ਗੱਲ ਨਹੀਂ ਗੀ। ਇਹ ਕੋਰ ਗੁਰੂ ਗੋਬਿੰਦ ਸਿੰਘ ਨੇ ਤਾਂ ਬਚਨ ਲਿਆ। ਇਹ ਬੀਬੀਓ ਤੁਹਾਨੂੰ ਦਿੱਤਾ ਕਿ ਬੀਬੀਆਂ ਆਪਣੇ ਨਾਂ ਦੇ ਨਾਲ ਕੌਰ ਲਾਉਣਗੀਆਂ ਤੇ ਇਹਨਾਂ ਨੂੰ ਇਦਾਂ ਹੀ ਏਡੀ ਉੱਚੀ ਮੱਤ ਰੱਖਣੀ ਹੈ ਇਹਨਾਂ ਦੀ ਕਿ ਆਪਣੇ ਘਰ ਨੂੰ ਉੱਚੀ ਮੱਤ ਦੇ ਨਾਲ ਚਲਾ ਸਕਣ। ਉਹ ਕੋਰ ਪੰਛੀ ਆ, ਮਹਾਨ ਕੋਸ਼ ਦੇ ਵਿੱਚ ਲਿਖਿਆ, ਤੇ ਸ਼ੇਰ ਦੀ ਜੀਭ ਦੇ ਉੱਤੋਂ ਮਾਸ ਤੋੜ ਕੇ ਉੱਡ ਜਾਂਦਾ, ਪਰ ਸ਼ੇਰ ਨੂੰ ਪਤਾ ਨਹੀਂ ਲੱਗਦਾ, ਸੁੱਤਾ ਹੁੰਦਾ ਉਦੋਂ ਸ਼ੇਰ। ਇਹ ਤਾਂ ਕਰਕੇ ਦੋ ਲਫ਼ਜ਼ ਲਏ ਨੇ ਗੁਰੂ ਮਹਾਰਾਜ। ਅੱਜ ਗੁਰੂ ਮਹਾਰਾਜ ਨੇ ਚਿੱਠੀਆਂ ਲਿਖ ਦਿੱਤੀਆਂ। ਹੁਣ ਲੋਕੀ ਪੁੱਛਦੇ ਨੇ ਕਿ ਬਾਬਾ ਜੀ ਉਦੋਂ ਤਾਂ ਡਾਕ ਵੀ ਨਹੀਂ ਸੀ ਹੁੰਦੀ।